AP twenty-four ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸ਼੍ਰੀ ਫਤਿਹਗੜ੍ਹ ਸਾਹਿਬ ਸਾਲ ਦੋ ਹਜ਼ਾਰ ਪੱਚੀ ਦੇ ਪਹਿਲੇ ਹਫਤੇ ਹੀ ਵਿਧਾਇਕ ਵੱਲੋਂ ਗ੍ਰਾਂਟਾਂ ਦੀ ਝੜੀ ਲਗਾ ਦਿੱਤੀ। ਸਾਲ ਦੋ ਹਜ਼ਾਰ ਪੱਚੀ ਦੇ ਪਹਿਲੇ ਹਫਤੇ ਹੀ ਵਿਧਾਇਕ ਲਖਵੀਰ ਸਿੰਘ ਰਾਏ ਵੱਲੋਂ ਗ੍ਰਾਂਟਾਂ ਦੀ ਝੜੀ ਲਗਾ ਦਿੱਤੀ ਗਈ। ਇਸੇ ਲੜੀ ਦੇ ਤਹਿਤ ਅੱਜ ਵਿਧਾਇਕ ਵੱਲੋਂ ਆਪਣੇ ਦਫ਼ਤਰ ਵਿਖੇ ਇਕਤਾਲੀ ਲੱਖ ਰੁਪਏ ਦੀਆਂ ਗ੍ਰਾਂਟਾਂ ਦੇ ਸੈਂਕਸ਼ਨ ਲੈਟਰ ਪੰਚਾਇਤਾਂ ਨੂੰ ਮੁਹੱਈਆ ਕਰਵਾਏ ਗਏ। ਇਸ ਮੌਕੇ ਵਿਧਾਇਕ ਲਖਵੀਰ ਸਿੰਘ ਰਾਏ ਨੇ ਗੱਲਬਾਤ ਕਰਦਿਆਂ ਕਿਹਾ ਕਿ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇਹ ਸੰਕੇਤ ਦਿੱਤੇ ਗਏ ਹਨ ਕਿ ਆਉਣ ਵਾਲੇ ਦੋ ਸਾਲ ਵਿਕਾਸ ਕਾਰਜਾਂ ਦੇ ਲਈ ਬਹੁਤ ਜ਼ਿਆਦਾ ਲਾਹੇਮੰਦ ਹੋਣ ਵਾਲੇ ਹਨ। ਇਹਨਾਂ ਸਾਲਾਂ ਦੇ ਵਿੱਚ ਸੂਬੇ ਦੀ ਕਾਇਆਕਲਪ ਕੀਤੀ ਜਾਵੇਗੀ। ਪੇਸ਼ ਹੈ A P twenty-four ਤੋਂ ਨਿਤਿਸ਼ ਗੌਤਮ ਦੀ ਖਾਸ ਰਿਪੋਰਟ।
ਅੱਜ ਅਸੀਂ ਅ, ਬਲਾਕ ਸਰਹਿੰਦ ਦੇ ਸਾਡੇ ਸਰਪੰਚ ਸਾਹਿਬਾਨ ਖੜੇ ਨੇ, ਨਵੇਂ ਸਾਲ ਦਾ ਤੋਹਫਾ ਦਿੰਦੇ ਆ। ਨਵੇਂ ਸਾਲ ਦੇ ਪਹਿਲੇ ਹਫਤੇ ਹੀ ਅਸੀਂ ਜਿਹੜੇ ਵਿਕਾਸ ਦੇ ਗ੍ਰਾਂਟਸ ਵੰਡੀਆਂ ਨੇ ਔਰ ਇਕਤਾਲੀ ਲੱਖ ਦੀਆਂ ਗ੍ਰਾਂਟਸ ਵੱਖ-ਵੱਖ ਪੰਚਾਇਤਾਂ ਨੂੰ ਦਿੱਤੀਆਂ ਨੇ। ਔਰ ਅਸੀਂ ਆਹ ਸਾਲ ਜਿਹੜਾ ਹੈਗਾ, ਮੈਂ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਸਾਡੇ ਸਰਪੰਚ ਸਾਹਿਬਾਨਾਂ ਨੂੰ ਕਿ ਆਹ ਸਾਲ ਬੜਾ ਵਿਕਾਸ ਦਾ ਹੋਊਗਾ। ਕੋਈ ਪਿੰਡ ਐਸਾ ਨਹੀਂ ਰਹਿਣ ਦੇਣਾ ਜਿਹਦੇ 'ਚ ਅਸੀਂ ਗ੍ਰਾਂਟ ਨਾ ਦਈਏ। ਜੋ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ, ਉਹ ਵੀ ਗ੍ਰਾਂਟ ਆਊਗੀ। ਔਰ ਪਿੰਡ ਦੇ ਜੋ ਅ, ਸਾਨੂੰ ਪੰਚਾਇਤਾਂ ਡਿਮਾਂਡ ਕਰਨਗੀਆਂ, ਜੋ ਵੀ ਉਹਨਾਂ ਦੀ ਮੰਗ ਹੋਊਗੀ, ਉਹਦੇ ਮੁਤਾਬਕ ਅਸੀਂ ਸਾਰਿਆਂ ਨੂੰ ਇਸ ਸਾਲ ਦੇ ਵਿੱਚ ਗ੍ਰਾਂਟਾਂ ਦੇਵਾਂਗੇ ਔਰ ਇਸ ਸਾਲ ਅਸੀਂ ਵਿਕਾਸ ਦਾ ਵਰ੍ਹਾ ਮਨਾਵਾਂਗੇ।